ਤੁਸੀਂ ਘਰੇ ਬਹਿ ਜਾਓ, ਸੋਚਣ ਲੱਗ ਜਾਓ, ਇੱਕ ਵੀ ਨਿਸ਼ਾਨੀ ਦੱਸ ਦਿਓ ਕਿ ਆਹ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਆਹ ਸੜਕ ਬਣਾਈ। ਸੜਕ ਹੀ ਮੈਂ ਕਹਿੰਦਾ ਯਾਦ ਕਰਾ ਦਿਓ। ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਤੁਹਾਡੇ ਤੁਸੀਂ ਕੰਮ ਗਿਣਨ ਲੱਗ ਜਾਓ। ਇੱਕ ਚੀਜ਼ ਤੁਸੀਂ ਇਹਨਾਂ ਦਾ, ਕਾਂਗਰਸੀਆਂ ਦਾ ਤੇ ਝਾੜੂ ਵਾਲੇ ਲੈਕਚਰ ਸੁਣੋ, ਇੱਕ ਵੀ ਗੱਲ ਨਹੀਂ ਕਹਿੰਦੇ ਕਿ ਅਸੀਂ ਆਹ ਬਣਾਇਆ। ਪਿਛਲੇ ਪੰਜਾਹ ਸਾਲਾਂ 'ਚ ਤੁਸੀਂ ਘਰੇ ਬਹਿ ਜਾਓ, ਸੋਚਣ ਲੱਗ ਜਾਓ, ਇੱਕ ਵੀ ਨਿਸ਼ਾਨੀ ਦੱਸ ਦਿਓ ਕਿ ਆਹ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਆਹ ਸੜਕ ਬਣਾਈ। ਸੜਕ ਹੀ ਮੈਂ ਕਹਿੰਦਾ ਯਾਦ ਕਰਾ ਦਿਓ। ਇੱਕ ਚੀਜ਼, ਆਹ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। akalidal ਦਾ ਸਰਕਾਰ ਦਾ ਮਤਲਬ ਤੁਹਾਡੀ ਆਪਣੀ ਸਰਕਾਰ, ਤੁਹਾਡੀ ਆਪਣੀ ਪਾਰਟੀ। akalidal ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ। ਜੇ akalidal ਨੇ ਇਕੱਲੀਆਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਤੇ ਇੱਕ ਸੌ ਤਿੰਨ ਸਾਲ ਵਿੱਚ ਇਕੱਲੇ ਬਾਈ ਤੇਈ ਸਾਲ ਹੀ ਕਰਨਗੇ। ਅਸੀਂ ਤਾਂ ਜੇਲ੍ਹਾਂ 'ਚ ਹੀ ਰਹੇ ਹੈ। ਕਿਸ ਵਾਸਤੇ ਰਹੇ ਹਾਂ ਜੇਲ੍ਹਾਂ 'ਚ? ਪਾਣੀ ਦੀ ਲੜਾਈ, ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ। ਅਸੀਂ ਵੀ ਸਮਝੌਤੇ ਕਰ ਸਕਦੇ ਸੀ, ਸਾਨੂੰ ਬਣਾ ਦਿਓ ਮੁੱਖ ਮੰਤਰੀ। ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹ ਕੱਟਣ ਦੀ ਲੋੜ ਹੀ ਨਹੀਂ ਸੀ। ਕਹਿੰਦੇ ਸੀ ਤੁਹਾਨੂੰ, ਤੁਸੀਂ ਐਮਰਜੈਂਸੀ 'ਚ ਨਾ ਟਾਕਰਾ ਲਓ, ਦੱਸੋ ਸਰਕਾਰ ਤੁਹਾਨੂੰ ਦੇ ਦਿੰਦੇ ਆ। ਅਕਾਲੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੇ। ਹੁਣ ਕਿਸਾਨੀ ਦੀ ਗੱਲ ਆਉਂਦੀ ਹੈ। ਅੱਜ ਤੁਸੀਂ ਆਪਣੇ ਖੇਤ ਜਾਓਗੇ, ਜਿਹੜਾ ਟਿਊਬਵੈਲ ਕਨੈਕਸ਼ਨ ਤੁਹਾਡੇ ਕੋਲੇ ਹੈ, ਪਤਾ ਕਰੋ ਕਦੋਂ ਹੈ, akalidal ਦੀ ਸਰਕਾਰ ਦੇ ਦੌਰਾਨ ਦਿੱਤਾ ਗਿਆ ਹੈ। ਮੈਂ ਆਰਟੀਆਈ ਰਾਹੀਂ ਪਤਾ ਕਰਾਇਆ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, ਸਾਢੇ ਤੇਰਾਂ ਲੱਖ akalidal ਦੀ ਸਰਕਾਰਾਂ ਨੇ ਦਿੱਤਾ। ਉਸ ਟਿਊਬਵੈਲ ਵਿੱਚ ਮੁਫਤ ਬਿਜਲੀ akalidal ਨੇ ਦਿੱਤੀ। ਜੇ ਤੁਸੀਂ ਕੋਈ ਕੱਸੀ ਦੇਖੋਗੇ, ਕੋਈ ਨਹਿਰ ਦੇਖੋਗੇ, ਉਹ ਨਹਿਰ ਵੀ ਤੇ ਕੱਸੀ akalidal ਦੀ ਸਰਕਾਰ ਨੇ ਬਣਾਈ। ਜੇ ਤੁਹਾਡੇ ਪੱਕੇ ਖਾਲੇ ਬਣੇ ਦੇਖੋਗੇ, ਉਹ ਵੀ akalidal ਨੇ, ਅੰਡਰਗਰਾਉਂਡ ਪਾਈਪ ਸਿਸਟਮ ਵੀ akalidal ਨੇ। ਅੱਜ ਜਿੰਨੀਆਂ ਮੰਡੀਆਂ ਤੁਹਾਡੇ ਪਿੰਡਾਂ 'ਚ ਮੰਡੀਆਂ, ਉਹ ਸਕੀਮ ਬਾਦਲ ਸਾਹਿਬ ਦੀ ਸੀ, ਉਹ ਲੈ ਕੇ ਆਏ ਸੀ ਤੁਹਾਨੂੰ ਪਿੰਡ ਕਿਸਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਏ। ਆਹ ਟਰੈਕਟਰ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ akalidal ਹੈ। ਉਹ ਕਹਿੰਦੇ, ਬਾਦਲ ਸਾਹਿਬ ਨੇ ਕਿਹਾ, ਪਹਿਲੀ ਵਾਰ ਮੈਨੂੰ ਯਾਦ ਆ ਬਣੇ, ਉਹ ਕਹਿੰਦੇ ਟੈਕਸ ਤੇ ਟਰੈਕਟਰ ਤੇ ਟੈਕਸ, ਉਹ ਕਹਿੰਦਾ ਤਾਂ ਜੱਟ ਦਾ ਗੱਡਾ ਹੈ, ਮਾਫ ਕਰ ਦਿਓ। ਤੁਸੀਂ ਦੇਖ ਲਓ, ਪਹਿਲੇ ਸਾਈਕਲ ਤੇ ਵੀ ਟੈਕਸ ਲੱਗਦਾ ਹੁੰਦਾ ਸੀ, ਜਦ ਬਾਦਲ ਸਾਹਿਬ ਨੇ ਮਾਫ ਕੀਤਾ ਸਾਈਕਲ ਤੇ ਵੀ ਲਾਇਆ। ਹੁਣ ਆਪਣੇ ਗਰੀਬ ਭਾਈਚਾਰਾ ਹੈ, ਤੁਸੀਂ ਦੱਸੋ ਇੱਕ ਇੱਕ ਚੀਜ਼। ਆਟਾ ਦਾਲ ਸਕੀਮ, ਨੀਲੇ ਕਾਰਡ ਆਟਾ ਦਾਲ ਸਕੀਮ ਬਾਦਲ ਸਾਹਿਬ ਦੀ, ਸ਼ਗਨ ਬਾਦਲ ਸਾਹਿਬ ਦੇ, ਪੈਨਸ਼ਨ ਬਾਦਲ ਸਾਹਿਬ ਦੀ, ਐਸਸੀ ਪਰਿਵਾਰਾਂ ਨੂੰ ਦੋ ਸੌ ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ, ਲੜਕੀਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਗਿਆਰਵੀਂ ਦੇ ਬਾਰੇ ਬਾਦਲ ਸਾਹਿਬ ਨੇ, ਐਸਸੀ ਬੱਚਿਆਂ ਦੀ ਮੁਫਤ ਪੜ੍ਹਾਈ ਕੀਤੀ, ਐਸਸੀ ਸਕਾਲਰਸ਼ਿਪ ਸੋਲਾਂ ਸੌ ਕਰੋੜ ਸਤਾਰਾਂ ਸੌ ਕਰੋੜ ਸਾਲ ਦਾ ਦਿੰਦੇ ਸੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਤੁਹਾਡੇ ਤੁਸੀਂ ਕੰਮ ਗਿਣਨ ਲੱਗ ਜਾਓ, ਇੱਕ ਚੀਜ਼ ਤੁਸੀਂ ਇਹਨਾਂ ਦਾ ਕਾਂਗਰਸੀਆਂ ਦਾ ਤੇ ਝਾੜੂ ਵਾਲੇ ਲੈਕਚਰ ਸੁਣੋ, ਇੱਕ ਵੀ ਗੱਲ ਨਹੀਂ ਕਹਿੰਦੇ ਕਿ ਅਸੀਂ ਆਹ ਬਣਾਇਆ। ਹੁਣ ਤੁਸੀਂ ਯਾਦ ਕਰੋ, ਆਪਣੀ ਸਰਕਾਰ ਆਉਣ ਤੋਂ ਪਹਿਲੇ ਕਿੰਨੇ ਕੱਟ ਲੱਗ ਜਾਂਦੇ ਸੀ ਬਿਜਲੀ ਦੇ। ਮੈਨੂੰ ਯਾਦ ਹੈ ਮੈਂ ਹੋਮ ਮਿਨਿਸਟਰ ਬਣਿਆ, ਮੈਂ ਬਾਦਲ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਜੀ ਬਿਜਲੀ ਦੀ ਸਮੱਸਿਆ ਬਹੁਤ ਵੱਡੀ ਹੈ, ਆਪਾਂ ਇਹਨੂੰ ਹੱਲ ਕਰਨਾ ਹੈ। ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਦਿਓ, ਮੈਂ ਲੱਭਦਾ ਤਰੀਕਾ। ਮੈਂ ਅਫਸਰ ਬੁਲਾਏ, ਅਸੀਂ ਕਿਹਾ ਕਿੰਨੇ ਥਰਮਲ ਪਲਾਂਟਾਂ ਦੀ ਲੋੜ ਹੈ, ਨਾਲ ਦੇ ਨਾਲ ਮਨਜ਼ੂਰ ਕਰਤੇ, ਨਾਲ ਦੇ ਨਾਲ ਮਗਰ ਪੈ ਕੇ ਚਾਰ ਪੰਜ ਸਾਲਾਂ ਦੇ ਅੰਦਰ ਇੰਨੀ ਬਿਜਲੀ ਕਰਤੀ ਸਰਪਲਸ, ਜਿਹੜੀ ਹਲੇ ਤੱਕ ਵੀ ਤੁਹਾਨੂੰ ਮਿਲੀ ਹੈ ਉਹ ਸਾਡੇ ਕਰਕੇ ਹੈ। ਜੇ ਅਗਲੇ ਸਾਲਾਂ ਤੋਂ ਦੇਖ ਲਿਓ ਉਹ ਵੀ ਘਟ ਜਾਣੀ ਹੈ, ਕਿਉਂਕਿ ਹਰ ਸਾਲ ਇਹਦੀ ਡਿਮਾਂਡ ਵਧੀ ਜਾ ਰਹੀ ਹੈ, ਛੇ ਸੱਤ ਸੌ ਮੈਗਾਵਾਟ ਹਰ ਸਾਲ। ਹੋ ਕੀ ਰਿਹਾ ਪਿਛਲੇ ਸੱਤ ਅੱਠ ਸਾਲ ਇੱਕ ਨਵੀਂ ਯੂਨਿਟ ਨਹੀਂ ਲਾਇਆ, ਤੇ ਜਿੰਨਾ ਅਸੀਂ ਸਰਪਲਸ ਦੋ ਤਿੰਨ ਹਜ਼ਾਰ ਮੈਗਾਵਾਟ ਸਰਪਲਸ ਕਰਕੇ ਚਲਾ ਗਿਆ ਸੀ, ਹੁਣ ਜਮਾ ਆ ਗਿਆ ਕਿਨਾਰੇ ਤੇ।